ਬਿਕਰਮ ਸਿੰਘ ਮਜੀਠੀਆ ਕਹੋ ਜੇ ਲੀਡਰ ਨੇ ਜਦੋਂ ਵੀ ਉਹ ਕੋਈ ਗੱਲ ਪੇਸ਼ ਕਰਦੇ ਨੇ ਤੱਥਾਂ ਦੇ ਆਧਾਰ ਤੇ ਕਰਦੇ ਨੇ ਔਰ ਬਾਕੀ ਲੀਡਰਾਂ ਆ ਮੰਨਦੇ ਸਿੱਧੀਆਂ ਗੱਲਾਂ ਨਹੀਂ ਕਰਦੇ ਉਹ ਬਹੁਤ ਹੀ ਜ਼ਿਆਦਾ ਤਜ਼ਵੀਜ਼ ਦੇ ਨਾਲ ਚੱਲਦੇ ਨੇ ਪੜਾ ਬਰ ਪੜਾ ਉਹ ਅੱਗੇ ਵਧਦੇ ਨਹੀਂ ਔਰ ਆਪਣੀ ਜੀ ਵੀਡੀਓ ਹੋਵੇ ਜਾਂ ਕਾਨਫਰੰਸ ਹੋਵੇ ਤੱਥ ਸਾਹਮਣੇ ਰੱਖ ਕੇ ਗੱਲ ਕਰਦੇ ਲੰਗੇ ਕੱਲ ਵੀ ਇੱਕ ਕਾਨਫਰੰਸ ਹੋਈ ਬਿਕਰਮ ਸਿੰਘ ਮਜੀਠੀਆ ਨੇ ਉਸ ਦੇ ਵਿੱਚ ਸੀਐਮ ਭਗਵੰਤ ਮਾਨ ਨੂੰ ਘੇਰਿਆ ਔਰ ਜ਼ਿਕਰ ਕਰ ਦਿੱਤਾ ਚਰਨਜੀਤ ਸਿੰਘ ਚੰਨੀ ਦਾ ਕਿਉਂ ਕੀਤਾ ਚਰਨਜੀਤ ਸਿੰਘ ਚੰਨੀ सीएम भगवंत मान ਦੇ ਨਾਲ ਕਿਸ ਤਰ੍ਹਾਂ ਰਿਲੇਟ ਕਰ ਗਏ ਵਿਕਰਮ ਸਿੰਘ ਮਜੀਠੀਆ ਦੇ ਬਕਾਲ ਇਹੋ ਜਿਹਾ ਕੀ ਹੋਇਆ ਕਿ ਚਰਨਜੀਤ ਸਿੰਘ ਚੰਨੀ ਦਾ ਨਾਮ ਵਿਕਰਮ ਸਿੰਘ ਮਜੀਠੀਆ ਨੂੰ ਲੈਣਾ ਪੈ ਗਿਆ ਸੀਐਮ ਭਗਵੰਤ ਮਾਨ ਦੇ ਸਾਹਮਣੇ ਹੀ ਸੀਐਮ ਭਗਵੰਤ ਮਾਨ ਦੇ ਮੁਖਾਤਬ ਹੁੰਦਿਆਂ ਹੋਏ ਜੋ ਵੀ ਵਿਕਰਮ ਸਿੰਘ ਮਜੀਠੀਆ ਨੇ ਕਿਹਾ ਚੰ ਚੰਜੀਤ ਸਿੰਘ ਚੰਨੀ ਦਾ ਨਾਮ ਕਿਉਂ ਲਿਆ ਔਰ ਸੀਐਮ ਭਗਵੰਤ ਮਾਨ ਬਾਰੇ ਕੀ ਕੁਝ ਬੋਲ ਗਏ ਨੇ ਆਓ ਸੁਣਦੇ ਹਾਂ ਤਨਕਾਮਾਂ ਡਿਲੇ ਹੋ ਰਹੀਆਂ ਨੇ ਔਰ ਇਹ ਜੋ ਕੱਲ ਵੈਟ ਵਧਾਇਆ ਹੈ ਅੰਦਰ ਕਾਤੇ ਮੈਂ ਹਰ ਮੀਟਿੰਗ 'ਚ ਇਹ ਗੱਲ ਕਰ ਰਿਆ ਸੀ ਮੈਂ ਕਿ ਸਿਚੁਏਸ਼ਨ ਇਜ਼ ਕਮਿੰਗ ਕਿ ਸ਼ਾਇਦ ਅਕਤੂਬਰ ਨਵੰਬਰ ਦੀ ਹੈ ਤਰਖਾ ਨਹੀਂ ਦੇ ਸਕਣ ਔਰ ਉਹੀ ਹਾਲਾਤ ਜਿਸ ਗੱਲ ਦਾ ਮੈਨੂੰ ਖਤਸ਼ਾ ਸੀ ਜਦ ਇਹਨਾਂ ਨੇ ਕੱਲ ਵੈਟ ਵਧਾਇਆ ਮੈਨੂੰ ਇਹ ਗੱਲ ਸਪਸ਼ਟੀ ਹੋ ਗਈ ਕਿ ਮਾਈ ਫੀਅਰਸ ਆਰ ਕਮਿੰਗ ਟਰੂ ਤੁਸੀਂ ਇਹ ਕੱਲ ਵੇਖੋ ਕਿ ਵਿਧਾਨਕਾਰ ਤੇ ਵਿਧਾਨ ਸਭਾ ਇੱਕ ਨੋ ਦਾ ਰਹਿ ਗਿਆ ਜੀ ਥਿਸ ਇਸ ਅ ਵੇਸਟ ਆਫ ਮਨੀ ਜਿਵੇਂ ਮੈਂ ਸੋਚਣਾ ਲੇ ਗੱਲ ਕਹਿ ਰਿਹਾ ਕਿਉਂ ਮੈਂ ਗੱਲ ਕਹਿ ਰਿਹਾ ਕਿ ਸੈਸ਼ਨ ਬੁਲਾਇਆ ਗਿਆ ਪਹਿਲਾਂ ਤਾਂ ਛੋਟਾ ਜਿਹਾ ਸਰਕਾਰ ਗਵਰਨਮੈਂਟ ਉਹਦੇ ਚ ਫਾਰਮੂਲੇਟ ਕਰਦੀ ਆ ਕਿ ਬਿਜ਼ਨਸ ਕੀ ਰਹਿਣਾ ਚਾਹੀਦਾ ਕਿੱਥੇ ਵਿਧਾਨ ਸਭਾ ਚ ਜ਼ਿਕਰ ਹੋਇਆ ਕਿ ਸੈਸ਼ਨ ਮੁਕ ਲੈਣ ਦੇ ਉਹ ਇੱਕ ਦਿਨ ਮੁੱਕਿਆ ਨਹੀਂ ਇੱਕ ਦਿਨ ਹੋਇਆ ਨਹੀਂ ਮੁੱਕੇ ਨੂੰ ਕਿ ਅਗਲੇ ਦਿਨੀ ਚੱਕ ਕੇ ਇਹਨਾਂ ਨੇ ਨਵਾਂ ਬੋਝ ਲੋਕਾਂ ਤੇ ਠੋਪਿਆ ਅਸਲ ਚਾਹੀਦਾ ਸੀ ਪਾਰਦਰਸ਼ਤਾ ਡਿਮਾਂਡ ਕਿ ਤੁਸੀਂ ਪੰਜਾਬ ਦੀ ਵਿਧਾਨ ਸਭਾ 'ਚ ਲੈ ਆਉਂਦੇ ਇਹ ਚੀਜ਼ਾਂ ਕਿ ਤੁਹਾਡੇ ਜੀ ਫਾਈਨੈਂਸ਼ੀਅਲ ਐਮਰਜੈਂਸੀ ਇਹ ਜੀ ਹੋਈ ਖੜੀ ਆ ਕਿ ਅਸੀਂ ਪੈਸੇ ਸਾਡੇ ਕੋਲ ਹੈ ਨਹੀਂ ਸਾਡੀ ਪਜੂਲ ਖਰਚੀ ਵਧੀ ਆ ਤੇ ਸਾਨੂੰ ਟੈਕਸ ਲਾਉਣੇ ਪੈਣੇ ਮਗਰ ਉੱਥੇ ਲੋਕਾਂ ਨੂੰ ਹਨੇਰੇ 'ਚ ਰੱਖਿਆ ਸੈਸ਼ਨ ਮੁੱਕਦੇ ਸਾਰ ਇੱਕ ਦਿਨ ਲੰਘਿਆ ਨਹੀਂ ਕਿ ਕੈਬਨਿਟ ਮੀਟਿੰਗ ਸੱਦੀ ਨਾ ਕਰੀ ਰਾਤੋਂ ਰਾਤ ਇਸਤੀ ਨਹੀਂ ਪੈਦਾ ਹੋਈ ਥਿਸ ਡਿਡ ਨਾਟ ਹੈਪਨ ਓਵਰਨਾਈਟ ਇਹ ਪਤਾ ਸੀ ਇਹਨਾਂ ਨੂੰ ਬਟ ਦੇ ਹਿਡਡ ਫਰੋਮ ਦਾ ਵਿਧਾਨ ਸਭਾ ਵਿਧਾਨਕਾਰਾਂ ਨੂੰ ਅੰਧੇਰੇ 'ਚ ਰੱਖਿਆ ਇਹ ਸਚਾਈ ਰਾਤੋਂ ਰਾਤ ਨਹੀਂ ਪੈਦਾ ਹੋਈ ਦੇਖੋ ਸ਼੍ਰੋਮਣੀ ਅਕਾਲੀ ਜਲਦੀ ਸਰਕਾਰ ਸੀ ਉਸ ਵੇਲੇ 10 ਸਾਲਾਂ 'ਚ 1 ਲੱਖ ਕਰੋੜ ਦਾ ਕਰਜ਼ਾ ਲਿਆ ਗਿਆ ਮਗਰ ਇੱਕ ਹੁੰਦਾ ਪੋਜ਼ਿਟਿਵ ਕਿਸਮ ਦਾ ਕਰਜ਼ਾ ਜਿਹੜਾ ਕੈਪੀਟਲ ਐਕਸਪੈਂਡਿਚਰ ਹੁੰਦਾ ਜਿਹਦੇ ਨਾਲ ਇਹ ਸੜਕਾਂ ਬਣਦੀਆਂ ਨੇ ਬਿਜਲੀ ਘਰ ਬਣਦੇ ਨੇ 에어ਪੋਰਟ ਬਣਦੇ ਨੇ ਔਰ ਜਿਵੇਂ ਮੈਂ ਮਹਾਲੀ ਦਾ ਐਗਜ਼ਾਮਪਲ ਦੇ ਦਿਆਂ ਉਹ ਇੱਕ ਮਹਾਲੀ ਸ਼ਹਿਰ ਚ ਜਦੋਂ 에어ਪੋਰਟ ਦੀ ਐਕਸਪੈਂਸ਼ਨ ਹੋਈ ਸੜਕਾਂ ਇਹਨੂੰ ਕੱਢੀ ਸੜਕਾਂ ਦੇ ਜਾਲ ਵਿੱਚ ਉਹਦੇ ਚ ਅੱਜ ਵੇਖੋ ਇਟਸ ਦਾ బిਗੇਸਟ ਰੈਵਨਿਊ ਜਨਰੇਟਰ ਸ਼ਾਇਦ ਇਹਨਾ ਖਰਚਾ ਉੱਥੇ ਨਹੀਂ ਹੋਇਆ ਜਿੰਨਾ ਜੋ ਰੈਵਨਿਊ ਜਨਰੇਸ਼ਨ ਅੱਜ ਪੰਜਾਬ ਦੀ ਸਭ ਤੋਂ ਵੱਧ ਮੌਲੀ ਕਰ ਰਿਹਾ ਪੰਜ ਸਾਲ ਕਾਂਗਰਸ ਰਹੀ 1 ਲੱਖ ਕਰੋੜ ਕਰਜ਼ਾ ਲਿਆ ਤੇ ਸਾਡੇ ਵਾਲਿਆਂ ਨੇ ਤਾਂ ਲੈ 2.5 ਸਾਲ ਨਿਕਲੇ ਆ ਇਹ ਲੱਖ ਕਰੋੜ ਆਲਰੇਡੀ ਟਪ ਗਏ ਆ ਥੀਸ ਆਰ ਅਫੀਸ਼ਲ ਫਿਗਰਸ ਕੈਗ ਕੀ ਕਹਿ ਰਹੀ ਹੈ ਦਾ ਕਿ ਹੋਰ ਜਿਹੜਾ ਫਿਗਰ ਪਿਆ ਹੈ ਦਾ the revenue received registered on annual growth of 10.76% its expenditure has grown at a much faster pace of 13% je expenditure tusi vi ghar da kharcha chalaonde ho je tohda kharcha todi aamdani nanu vad ho jaye te khatre di ghanti ta kholoti hai kam state kidar financial emergency walu ja reya hai ਕਿ ਤੁਸੀਂ ਰਿਅਲਾਈਜ਼ ਕਰਦੇ ਹੋ ਮਗਰ ਕੀ ਚੀਫ ਕੁਲੈਸਟਰ ਸਾਫ ਦਾ ਕੋਈ ਇਹਦੇ ਤੇ ਫਿਕਰ ਹੈ ਕਿੰਨਾ ਕੁ ਬੇਵਕੂਫ ਪੰਜਾਬੀਆਂ ਨੂੰ ਬਣਾਉਂਗੇ ਤੈਨੂੰ 100 ਯੂਨਿਟ ਮਾਫ ਕਰਤੇ ਜੀ ਹਰਿਆਣਾ ਜਾਂਦੇ ਆ ਦਿੱਲੀ ਜਾਂਦੇ ਆ ਵੱਖ-ਵੱਖ ਸੂਬਿਆਂ 'ਚ ਜਾਂਦੇ ਕਹਿੰਦੇ ਜੀ ਅਸੀਂ ਤਾਂ 90% ਲੋਕਾਂ ਦੇ ਘਰਾਂ ਦੇ ਮਿਲ ਨਹੀਂ ਆਉਂਦੇ ਤੇ ਭਾਈ ਸਾਹਿਬ ਹੁਣ ਦੱਸ ਦਿਓ ਕਿ ਜਿਹੜੀ 32 5 ਰੁਪਏ ਕਿਲੋਵਾਟ ਛੀਗੀ ਹੁਣ ਅਸੀਂ ਉਹਦਾ ਵਧਾ ਕੇ 8 ਰੁਪਏ ਕਿਲੋਵਾਟ ਕਰਤੀ ਅਸੀਂ 2000 ਕਰੋੜ ਕੱਲਾ 11 ਲੱਖ ਕੰਜ਼ਿਊਮਰ ਇਹਦੇ ਨਾਲ ਹਿੱਟ ਹੋਣਾ ਕਿ ਜੋ ਅਸੀਂ ਬਿੱਤੀ ਦੇ ਰੇਟ ਵਧਾਏ ਆ ਔਰ ਮੈਂ ਤੁਹਾਨੂੰ ਜਿੰਨੀ ਇਹ ਇੱਕ ਮੈਂ ਸੈਪਰੇਟ ਦਿਨ ਜੋ ਬਿਜਲੀ ਬੋਰਡ ਫਜਿੰਗ ਕਰ ਰਿਹਾ ਨਾ ਜੀ ਕਿਵੇਂ ਬਿੱਲ ਆਉਂਦੇ ਆ ਕਿਵੇਂ ਕਿਸੇ ਮਹੀਨੇ ਕਹਿਣ ਕਿ ਤੁਹਾਡਾ ਬਿੱਲ ਕੋਈ ਨਹੀਂ ਅਗਲੇ ਮਹੀਨੇ ਭੇਜਣਗੇ ਨਹੀਂ ਜੀ ਤੁਹਾਡਾ ਪਿਛਲੇ ਮਹੀਨੇ ਦਾ ਉਹ ਐਵਰੇਜ ਕੱਟੀ ਆ ਤੇ ਤੁਹਾਡਾ ਫਲਾਣਾ ਬਿੱਲ ਆ ਕੇ ਇਹ ਗੱਲ ਮੈਂ ਵੱਖਰੇ ਕਿਸਮ 'ਚ ਕਰੂੰਗਾ ਮਗਰ ਕਹਿਣ ਦਾ ਭਾਵ ਕਿ ਇੱਕ ਝਟਕੇ ਨਾਲ ਕਦੇ ਤੁਸੀਂ ਸੁਣਿਆ ਕਿ ਬਿਜਲੀ 5 ਰੁਪਏ ਤੋਂ 8 ਰੁਪਏ ਕਰਤੀ ਗਈ ਹੋਵੇ ਕੀ ਇਹ ਆਮ ਆਦਮੀ ਦੀ ਸਰਕਾਰ ਕੀ ਇਹ ਆਮ ਆਦਮੀ ਨੂੰ ਇਹਦਾ ਕੋਈ ਫਾਇਦਾ ਪਹੁੰਚਣਾ ਅਨਸਰ ਇਜ਼ ਨੋ ਫਿਰ ਤੁਸੀਂ ਦੂਜੀ ਗੱਲ ਵੇਖੋ ਕੀ ਮੈਨੂੰ ਯਾਦ ਹੈ ਉਦੋਂ ਅਸੀਂ ਆਪੋਜੀਸ਼ਨ 'ਚ ਸਾਂ ਐਂ ਮੋਤੀ ਸਾਹਿਬ ਨੇ ਇੱਕ ਵਾਰੀ ਆ ਵੈਟ ਘਟਾਇਆ ਸੀ 5 ਰੁਪਏ ਸ਼ਾਇਦ ਡੀਜ਼ਲ ਪਟਰੋਲ ਦੀਆਂ ਕੀਮਤਾਂ ਘਟੀਆਂ ਸਨ ਇਹ ਸਭ ਤੋਂ ਵੱਧ ਰੌਲਾ ਇਹ ਭਗਵੰਤ ਮਾਨ ਹਰਾਨੇ ਪਾਇਆ ਕਿ ਦੇਖੋ ਜੀ ਕੀ ਫਾਇਦਾ ਚਲੋ ਦਿੱਲੀ ਨੇ ਘਟਾਤਾ ਮਗਰ ਪੰਜਾਬ ਨਹੀਂ ਘਟਾਉਂਦੀ ਉਦੋਂ ਪੰਜਾਬ 'ਚ ਸਰਕਾਰ ਕੈਪਟਨ ਅਮਰਿੰਦਰ ਸਿੰਘ ਦੀ ਸੀ ਅੱਜ ਮੈਂ ਭਗਵੰਤਬਾਨ ਨੂੰ ਪੁੱਛਣਾ ਚਾਹੁੰਦਾ ਕਿ ਆ ਨਾਰthern ਰੀਜਨ 'ਚ ਜੋ ਤੁਸੀਂ ਕੱਲ ਦਾ ਕਾਰਨਾਮਾ ਕੀਤਾ ਸੁਹਲਤਾ ਤੁਸੀਂ ਕਿਸੇ ਨੂੰ ਕੋਈ ਨਹੀਂ ਦਿੱਤੀ ਨੌਕਰੀ ਤੁਸੀਂ ਨਹੀਂ ਦਿੰਦੇ ਕੁਟਾਪਾ ਤੁਸੀਂ ਰੋਜ਼ ਛਾੜਦੇ ਹੋ ਤਲਖਾਵਾ ਤੁਸੀਂ ਨਹੀਂ ਟਾਈਮ ਨਾਲ ਦੇ ਪਾਰੇ ਪੁਰਾਣੀ ਪੈਨਸ਼ਨ ਤੁਸੀਂ ਨਹੀਂ ਬਹਾਲ ਕਰਦੇ ਸੜਕਾਂ ਸਾਰੀਆਂ ਲਿੰਕ ਰੋਡਾਂ ਟੁੱਟੀਆਂ ਪਈਆਂ ਨੇ ਮੈਨੂੰ ਲੱਗਦਾ ਚੰਨੀ ਪੈਚ ਲਾਉਂਦਾ ਸੀ ਤੂੰ ਤਾਂ ਪੱਚ ਲਾਉਣ ਤੋਂ ਵੀ ਭਗਵੰਤ ਗਿਆ ਮਗਰ ਅੱਜ ਕੀ ਹੋਇਆ ਜੋ ਵੈਟ ਵਧਾਇਆ 90 95 ਪੈਸੇ ਸ਼ਾਇਦ ਪੈਟਰੋਲ ਤੇ 91 ਪੈਸੇ ਪੈਟਰੋਲ ਤੇ ਤੇ 62 ਪੈਸੇ ਡੀਜ਼ਲ ਇਹ ਜਾਂ ਉਲਟਾ ਡੀਜ਼ਲ ਤੇ ਡੀਜ਼ਲ ਤੇ 62 ਪੈਸੇ ਤੇ ਪੈਟਰੋਲ ਤੇ 91 ਪੈਸੇ ਅੱਜ ਮਹੌਲੀ ਚ ਸਭ ਤੋਂ ਮਹਿੰਗਾ ਜੇ ਡੀਜ਼ਲ ਹੋ ਗਿਆ ਕਿਸਮ ਦਾ ਜੰਮੂ ਹਿਮਾਚਲ ਨੇਪਰਿੰਗ ਸਟੇਟਸ ਤੋਂ ਸਭ ਤੋਂ ਵੱਧ ਪੰਜਾਬ ਦਾ ਕਰਤਾ ਹੈ ਆ ਜਿੰਨੀ ਉਹ ਐਸੋਸੀਏਸ਼ਨ ਇਹਨਾਂ ਦੀ ਪੇਟਰੀ ਹੈ ਕਿ ਸਾਡਾ ਤੁਸੀਂ ਨੁਕਸਾਨ ਸਾਡਾ ਨਹੀਂ ਸਟੇਟ ਦੇ ਰੈਵਨਿਊ ਦਾ ਕਰੋਗੇ ਪੈਟਰੋਲ ਦੀ ਕੀਮਤਾਂ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਸਭ ਤੋਂ ਮਹਿੰਗੀ ਹੈ 98.10 ਜਦਕਿ ਨੇਪਰਿੰਗ ਸਟੇਟ 'ਚ 97.70 ਮੈਕਸਿਮਮ ਜਾਂ 95 ਰੁਪਏ ਤੱਕ ਵੀ ਹੈ ਹਿਮਾਚਲ 'ਚ ਅਨਾਲ ਸਾਡਾ ਕਿਹੜਾ ਕਿਹੜਾ ਇਲਾਕਾ ਜੰਮੂ ਤੋਂ ਲੈ ਕੇ ਇੱਥੇ ਅੱਗੇ ਜਿੱਥੇ ਆਈ ਜੋ ਮਾਚੇਲਾ ਲੱਗਦਾ ਇੱਥੇ ਤੱਕ ਕਿ 2 ਰੁਪਏ ਦੇ ਫਰਕ ਨਾਲ ਉੱਥੇ ਡੀਲਰ ਦਾ ਕੀ ਹੋਣਾ ਹੈ ਤੁਸੀਂ ਲਾ ਲਓ ਹਰਿਆਣਾ ਹਰਿਆਣੇ ਚ ਵੀ ਸਸਤੀ ਹੈ ਪੰਚਕੂਲੇ ਚ ਵੀ ਪੈਟਰੋਲ ਸਸਤਾ ਇਸੇ ਤਰ੍ਹਾਂ ਡੀਜ਼ਲ ਦਾ ਮਗਰ ਵੱਡੀ ਗੱਲ ਅੱਜ ਸਭ ਤੋਂ ਵੱਧ ਆਮ ਆਦਮੀ ਪਾਰਟੀ ਕੇਂਦਰ ਦੀ ਸਰਕਾਰ ਕੋਲ ਜਾਂਦੀ ਹੈ ਤੇਨ ਇਨਫਲੇਸ਼ਨ ਦਾ ਰੌਲਾ ਪਾਉਂਦਾ ਡੀਜ਼ਲ ਦੇ ਰੇਟ ਵਧਣਾ ਟਰੈਕਟਰ 'ਚ ਡੀਜ਼ਲ ਟਰਾਂਸਪੋਰਟੇਸ਼ਨ ਲਈ ਟਰੱਕਾਂ 'ਚ ਡੀਜ਼ਲ ਰੇਲ ਗੱਡੀ 'ਚ ਡੀਜ਼ਲ ਤੇ ਜਦ ਡੀਜ਼ਲ ਦੇ ਰੇਟ ਤੁਸੀਂ ਵਧਾਦੇ ਤੇ ਕੀ 인ਫਲੇਸ਼ਨ ਹੋਊਗੀ ਕਿ ਨਹੀਂ ਹੋਊਗੀ ਜਿੰਨੀ ਟਰਾਂਸਪੋਰਟੇਸ਼ਨ ਹੈ ਜਿੰਨੀ ਲੋਕਾਂ ਦੇ ਕੰਮ ਆਉਣ ਵਾਲੀ ਲੋਡ ਬੰਦ ਵਸਤੂ ਹੈ ਉਹਦੀ ਪ੍ਰਾਈਸੇਸ ਜੇ ਅੱਜ ਉਹਦੀਆਂ ਕੀਮਤਾਂ ਵਧਣ ਗਿਆ ਉਹਦਾ ਕਾਰਨ ਆਮ ਆਦਮੀ ਸਰਕਾਰ ਸਿੱਧੇ ਤੌਰ ਤੇ ਉਸ ਤੇ ਜ਼ਿੰਮੇਵਾਰ ਹੈ। ਔਰ ਕੱਲ ਕੱਲ ਦੇ ਦਿਨ ਤੇ 2500 ਕਰੋੜ ਦਾ ਇੱਕ ਨਵਾਂ ਬੋਝ ਪਾਇਆ ਮੈਂ ਕੱਲ ਦੀ ਗੱਲ ਕਰ ਰਿਹਾ। ਜੋ ਚੋਰ ਮੋਰੀ ਰਾਹੀਂ ਕੁਛ ਦਿਨ ਪਹਿਲਾਂ ਕੀਤਾ ਅੱਜ ਵਹੀਕਲ ਟੈਕਸ ਇਹਨਾਂ ਨੇ ਪਿਛਲੀ ਕੈਬਿਨੇਟ ਹੋਈ ਸੀ ਤੇ ਵਹੀਕਲ ਟੈਕਸ ਵਧਾ ਦਿੱਤਾ 12 ਤੋਂ ਆਈ ਥਿੰਕ 11 ਤੋਂ 13% ਕਰਤਾ ਜਾਂ ਕਿੰਨਾ 1% ਵਧਾ ਦਿੱਤਾ 2-ਵੀਲਰ ਚ ਵਧਾ ਦਿੱਤਾ ਮੈਂ ਹਾਂਜੀ ਤੂ ਵੀਲਰ ਚ ਵਧਾਤਾ ਇਹ ਜਿਹੜਾ ਰਜਿਸਟ੍ਰੇਸ਼ਨ ਟੈਕਸ ਹੈ ਔਰ ਕੱਲੀ ਇਹ ਨਹੀਂ ਯੂ ਗੋ ਟੂ ਐਨੀ ਸਰਕਾਰ ਦੀ ਕੋਈ ਫੈਸਿਲਿਟੀ ਤੁਸੀਂ ਰੈਵਨਿਊ ਵਿਭਾਗ ਵਿੱਚ ਚਲੇ ਜਾਓ ਕਿਸੇ ਵਿਭਾਗ ਵਿੱਚ ਚਲੇ ਜਾਓ ਜਿਹੜੀ ਫੀਸ ਪਹਿਲਾਂ 500 ਸੀ ਉਹ 1000 ਕਰਤੀ ਜੋ 1000 ਸੀ ਉਹ 5000 ਕਰਤੀ ਹੌਲੀ ਹੌਲੀ ਬੜੇ ਤਰੀਕੇ ਨਾਲ ਹਰ ਜਗ੍ਹਾ ਲੋਕਾਂ ਦੀ ਜੇਬ 'ਚ ਬੋਝ ਪਾਉਣ ਦਾ ਕੰਮ ਕਰ ਰਿਹਾ ਮਗਰ ਤੁਸੀਂ ਕਾਰਗੁਜ਼ਾਰੀ ਵੇਖੋ ਕਿੰਡੀ ਨਿਕਮਈ ਹੈ ਕੀ ਇਹ ਸਾਰਾ ਕੁਝ ਕਰਨ ਤੋਂ ਬਾਅਦ ਵੀ தி ਸਟੇਟ ਇਜ਼ ਹੈਡਿੰਗ ਟੂ ਫਾਈਨੈਂਸ਼ੀਅਲ ਐਮਰਜੈਂਸੀ ਕੀ ਲੋਕ ਥੋੜੇ ਪੁਰਾਣੀ ਪੈਨਸ਼ਨ ਦਾ ਨੋਟੀਫਿਕੇਸ਼ਨ ਹੀ ਹੋਇਆ ਕੈਬਨਿਟ ਦਾ ਉਹ ਵੀ ਮਜ਼ਾਕ ਹੀ ਬਣ ਗਿਆ ਕਿ ਨੋਟੀਫਿਕੇਸ਼ਨ ਹੋਇਆ ਨੂੰ 2 ਸਾਲ ਹੋ ਗਏ ਜੇ ਪੁਰਾਣੀ ਪੈਨਸ਼ਨ ਕਿਸੇ ਨੂੰ ਮਿਲੀ ਹੋਵੇ ਔਰ ਨਵੇਂ ਲੋਕ ਹੁਣ ਜੋ ਮੁਲਾਜ਼ਮ ਚੜਦੇ ਉਹਨਾਂ ਦੀ ਤਰਖਾ ਨਹੀਂ ਮਿਲਦੀ ਆ ਕੱਲ ਟੀਚਰ ਦੇ ਲੱਗਾ ਪੜਿਓ ਹੁੰਦਰ ਸਾਹਿਬ ਇੱਕ ਮਿੰਟ ਮੈਂ ਦਾ ਥੋੜਾ ਵੀਸ ਵੀ ਲਾ ਲਾ ਨਾ ਨਾਲ ਨਾਲ ਅਕੱਲ ਇਤਨਾ ਫੋਟੋ ਲੱਗੀ ਨਾ ਤੁਹਾਡੀ ਅਖਬਾਰਾਂ 'ਚ ਆਏ ਆ ਇਹ ਕਰਕੇ ਆ ਭਗਵੰਤ ਮਾਨ ਦੀ ਤੇ ਟੀਚਰਸ ਡੇ ਸੀ ਕੱਲ ਅਧਿਆਪਕ ਦਿਵਸ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦਾ ਕੱਲ ਕਿੰਨੀ ਛੇਤਰ ਫੇਰੇ ਉੱਥੇ ਵਿਚਾਰੇ ਕਿੰਨੀ ਕੁੱਟ ਪਈ ਅੱਜ ਮੈਨੂੰ ਆ ਲੰਮੀ ਚੌੜੀਆਂ ਮੇਨਾਂ ਦਾ 100 ਫੋਟੋਆਂ ਮੈਨੂੰ ਭੇਜਿਆ ਉਹਨਾਂ ਨੇ ਕਿ ਸਾਡਾ ਮੁੱਦਾ ਅਜ ਨਹੀਂ ਕਰੇ ਭਾਈ ਮੇਰਾ ਜੀਤ ਆ ਬੜਾ ਕਰਦਾ ਮੈਂ ਕੱਲ ਵੀ ਰਿਆਂ ਤੁਹਾਡਾ ਮੁੱਦਾ ਹਾਈਲਾਈਟ ਮਗਰ ਅੱਜ ਉਸ ਤੋਂ ਗੰਭੀਰ ਮੁੱਦੇ ਵੇਖੋ ਕੀ ਹੈ ਕੀ ਜਿੱਥੇ ਫਾਈਨੈਂਸ਼ੀਅਲ ਐਮਰਜੈਂਸੀ ਫਾਈਨੈਂਸ਼ੀਅਲ ਪ੍ਰੂਡੈਂਸ ਇਹ ਸਰਕਾਰ ਕੋਲ ਜਿਹਦੇ ਕੋਲ ਹੱਥਾਂ ਪੈਰਾ ਦੀ ਪਈ ਹੈ ਮਲਾਜਮ ਨੂੰ ਤਨਖਾਹ ਨਹੀਂ ਮਿਲ ਰਹੀ 올ਡ ਪੈਨਸ਼ਨ ਨਹੀਂ ਮਿਲ ਰਹੀ ਉਸ ਉਹ ਮੁੱਖ ਮੰਤਰੀ ਕਿੰਨੇ ਘਰ ਨੇ ਜੀ ਉਹਦੇ 5 6 ਘਰ ਨੇ ਹੁਣ ਤਾਂ ਜਲੰਧਰ ਵੀ ਬਣਾ ਲਿਆ ਅਜੇ ਪਹਿਲੀ ਵਾਰੀ ਹੋਇਆ ਹੈਲੀਕਾਪਟਰ ਜਹਾਜ਼ ਤੋਂ ਉਹਨੇ ਥੱਲੇ ਉਤਰਨਾ ਕੋਈ ਨਹੀਂ ਮਤਲਬ ਪਤਾ ਨਹੀਂ ਉਹ ਤੇ ਕਿਹੜੀ ਢਿੱਡ ਤੇ ਲੱਤਾਂ ਨੂੰ ਕਿਹੜਾ ਦਰਦ ਚਿੰਬੜ ਜਾਂਦਾ ਜੇ ਉਹਨੂੰ ਕਦੇ ਟ੍ਰੇਨ ਤੋਂ ਰੇਲ ਗੱਡੀ ਦਾ ਸਫ਼ਰ ਕਰਨਾ ਪਵੇ ਜੇ ਰੱਬ ਜਾਣਦਾ ਕਿ ਇਤਾਂ ਸੁਧਾਰਨ ਚੀ ਇਹਨੇ ਕਿਹੜਾ ਇਹੀ ਕਹਿੰਦਾ ਹੁੰਦਾ ਸੀ ਨਾ ਮੁਰਗੀ ਖਾਲਾ ਖੋਲ ਲੋ ਹੁਣ ਇਹਨੂੰ ਪੁੱਛਿਆ ਜਾਵੇ ਕਿ ਭਾਈ ਤੂੰ ਦੱਸ ਤੈਨੂੰ ਕਾਹਦਾ ਖਤਰਾ ਐਡਾ ਪੈਦਾ ਹੋਇਆ ਮਤਲਬ ਇਹਦੀਆਂ ਗੱਲਾਂ ਮੈਂ ਕਿੰਨੀਆਂ ਕਰਾਂ ਐਵੇਂ ਮੇਰੇ ਤੇ ਫੇਰ ਚੱਟ ਜੂ ਕਿੜ ਜੂਗਾ ਸਵੇਰੇ ਮੈਨੂੰ ਸੱਟ ਫੇੜ ਸਕ ਲੂਗੀ ਮਗਰ ਮੈਂ ਵੀ ਢਿੱਟ ਜਾਂ ਮੈਨੂੰ ਇਹ ਜੇ ਮਤਲਬ ਖਾਦੀ ਪੀਤੀ ਵਾਲੇ ਮੁੱਖ ਮੰਤਰੀ ਦਾ ਮੈਂ ਅਸਰ ਬਣਾਉਣ ਲੱਗ ਗਿਆ ਤਾਂ ਮੈਨੂੰ ਕੀ ਮਗਰ ਕਹਿਣ ਦਾ ਭਾਵ ਵਾਈ ਸ਼ੁੱਡ ਦ ਸਟੇਟ ਆਫ ਪੰਜਾਬ ਗੋ ਟੂ ਦ ਡੌਗਸ ਅੱਜ ਸੜਕਾਂ ਦਾ ਬਿਜਲੀ ਦਾ ਮਤਲਬ ਹਰ ਜਗ੍ਹਾ ਇਜ਼ ਅ ਸਟੇਟ ਆਫ ਕੋਲਾਪਸ ਥਿਸ ਇਜ਼ 1 ਬਿਗ ਵਰੀ ਕਿ ਹਰ ਪੰਜਾਬੀ ਕਰਜਾਈ ਹੋ ਰਿਹਾ ਸਟੇਟ ਇਜ਼ ਨਾਟ ਗੋਇੰਗ ਫਾਰਵਰਡ ਦੂਜੀ ਵਰੀ